ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਖਾਨਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਤੁਹਾਨੂੰ ਦਿਖਾਉਣੀ ਆ। ਗੱਭਣ ਆ ਜੇ, ਤਿਆਰ ਹੀ ਆ, ਲਗਭਗ ਥੋੜਾ ਹੀ ਟਾਈਮ ਖੜਦੀ ਆ। ਤੇ ਬਾਕੀ ਆ ਕੁਝ ਪਸ਼ੂ ਆ ਇੱਧਰ ਆ, ਗਾਵਾਂ ਬਾਕੀ ਘਰ ਦੀਆਂ ਬੱਝੀਆਂ ਵੀਰ ਜੀ ਉਹਨਾਂ ਦੀਆਂ। ਤੇ ਇਹ ਆ ਵੀ ਗੱਭਣ ਆਪਣੀ ਪਾਸ ਕਰਕੇ ਤੇ ਵੇਖ ਚਾਖ ਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਓ। ਬਾਕੀ ਉਤਰਾ ਇਹ ਆ ਵੀ ਚਲੋ ਸੋਹਣੇ ਰੰਗ ਰੂਪ 'ਚ ਆ ਗਾਂ, ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ। ਬਾਕੀ ਵੀਡੀਓ ਪੂਰੀ ਵੇਖਿਓ ਤੇ ਸਾਰੀ ਡਿਟੇਲ ਜਿਹੜੀ ਇਹਦੀ ਤੁਹਾਨੂੰ ਦੱਸਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਹੈਗਾ ਜੀ ਮਨਜੀਤ ਸਿੰਘ।
ਹਾਂਜੀ।
ਹਾਂਜੀ, ਤਹਿਸੀਲ ਅਜਨਾਲਾ।
ਤੇ ਜ਼ਿਲ੍ਹਾ ਅੰਮ੍ਰਿਤਸਰ, ਹਨਾ?
ਜ਼ਿਲ੍ਹਾ ਅੰਮ੍ਰਿਤਸਰ, ਹਾਂਜੀ।
ਪਿੰਡ ਖਾਨਵਾਲ।
ਪਿੰਡ ਖਾਨਵਾਲ ਜੀ, ਹਾਂਜੀ।
ਠੀਕ ਹੈ।
7 ਕਿਲੋਮੀਟਰ ਅਜਨਾਲੇ ਇੱਥੇ।
ਠੀਕ ਹੈ, ਵੈਸੇ ਤੇ ਚਲੋ ਤੁਹਾਨੂੰ ਸਾਰੇ ਵੀਰ ਜਾਣਦੇ ਹੀ ਆ।
ਹਾਂਜੀ।
ਅੱਗੇ
ਨਾਲ ਦਲਾਲੀ ਵੀ ਕਰੀਦੀ ਤੇ ਘਰੇ ਤਿਆਰ ਕੀਤੀ ਵੈਸੇ।
ਠੀਕ ਹੈ, ਉਸ ਤਰ੍ਹਾਂ ਜ਼ਿਆਦਾ ਮੇਨ ਆਪਣਾ
ਆਪਣੇ ਕੋਲ ਕੱਲ ਬੰਦੇ ਆਏ ਵੀਰ ਜੀ, ਉਹਨਾਂ ਨੂੰ ਵੀ ਮੱਝਾਂ ਜੋੜਾ ਦਵਾਇਆ ਰਾਤੀ।
ਇਹ ਆ ਵੀ ਕਿਸੇ ਨੇ ਇੱਧਰਲੇ ਏਰੀਆ 'ਚ ਇਸ ਤਰ੍ਹਾਂ ਘਰਾਂ 'ਚ ਫਿਰ ਕੇ ਪਸ਼ੂ ਲੈਣੇ ਹੋਣ ਤੇ ਤੁਹਾਡੇ ਨਾਲ ਸੰਪਰਕ ਕਰ ਸਕਦਾ
ਕੱਲ ਜੋੜਾ ਲਦਾਇਆ, ਖੰਨਿਓਂ ਬੰਦੇ ਆਏ ਹਨ, ਜੋੜਾ ਲਦਾ ਗਏ।
ਅੱਛਾ, ਅੱਛਾ।
ਹਾਂਜੀ, ਹਾਂਜੀ।
ਜਿਹੜਾ ਤੁਸੀਂ ਆਮ ਫਿਰ ਘਰਾਂ 'ਚ ਫਿਰ ਕੇ ਪਸ਼ੂ ਦਵਾ ਦਿੰਦੇ ਜੇ, ਹਨਾ? ਤੇ ਆਹ ਗਾਂ ਘਰ ਦੀ ਆ ਆਪਣੀ ਫਿਰ?
ਇਹ ਘਰ ਦੀ ਜੀ।
ਅੱਛਾ, ਤੇ ਤੁਹਾਡਾ ਇਰਾਦਾ ਹੈ ਵੀ ਫਿਰ ਵੀਡੀਓ ਪਾ ਕੇ।
ਜ਼ਿਆਦੇ ਆ ਤੁਹਾਡੇ ਸਾਹਮਣੇ ਜੀ।
ਹਾਂਜੀ, ਹਾਂਜੀ। ਆ ਵੀ ਸੂਣ ਵਾਲੀਆਂ ਹੀ ਆ ਗਾਵਾਂ? ਆ ਵੀ ਤਿੰਨੇ ਗਾਵਾਂ ਸੂਣ ਵਾਲੀਆਂ ਹੀ ਆ ਨਾ?
ਦੁੱਧ ਦਿੰਦੇ ਆ, ਤੋਕੜ ਆ ਡੰਗਰ।
ਅੱਛਾ, ਨਾਲ ਗੱਭਣਾਂ ਗੁੱਭਣਾਂ ਤੇ ਆਹ ਤਿਆਰ ਆ?
ਹਾਂਜੀ, ਇਹ ਤਿਆਰ ਹੈ ਜੀ।
ਤੇ ਕਿੰਨਾ ਕੁ ਤਰ੍ਹਾਂ ਦੁੱਧ ਕੱਢ ਦਿੰਦੀ ਜੀ?
ਵੀਰ ਜੀ, 20 ਕਿਲੋ ਤੇ ਐ ਵਧੀਆ ਪਾਣੀ ਵਾਂਗੂ ਦੇ ਦਿੰਦੀ ਜੀ।
ਅੱਛਾ।
ਹਾਂਜੀ।
20 ਕਿਲੋ ਦੁੱਧ ਜਿਹੜਾ ਕੱਢ ਦਿੰਦੀ ਹੈ।
ਹਾਂਜੀ, ਵਧੀਆ ਜੀ।
ਤੇ ਅਜੇ ਕੋਈ 4-5 ਦਿਨ ਲੈ ਜੂਗੀ, ਹਨਾ?
ਦਿਨ ਪੂਰੇ ਹੋ ਗਏ ਆ ਅੱਜ ਦੇ, ਅੱਜ ਪੂਰੇ ਦਿਨ ਹੋ ਗਏ, ਵੇਖੋ ਖੜ ਵੀ ਸਕਦੀ ਜੇ।
ਬਤਰਾ ਤਿਆਰੀ ਚ
ਤਿਆਰੀ ਚ ਆ ਤੇ ਵੇਖੋ ਖੜ ਵੀ ਸਕਦੀ ਜੇ।
ਕਈ ਵਾਰੀ ਚਲੋ ਸਫਰ ਨਾਲ ਵੀ ਪਸ਼ੂ ਸੂ ਪੈਂਦਾ ਵਾ।
20 ਕਿਲੋ ਦੁੱਧ ਖੁੱਲਾ ਦੇਗੀ, ਕਹਿਣ ਨਾਲ ਨਹੀਂ, ਦੇਗੀ ਜ਼ਰੂਰ।
ਅੱਛਾ।
ਹਾਂਜੀ, ਜਿਹੜਾ ਮਰਜ਼ੀ ਵੀਰ ਕੋਈ ਲੈ ਜਾ, ਵੇਖੋ ਠੰਡੀ, ਨਿਆਣਾ ਚੋਵੇ, ਸਿਆਣਾ।
ਆ ਛੱਡ ਦੋ, ਛੱਡ ਦੋ।
ਆ ਵੇਖੋ।
ਆਹ ਦੇਖ ਸਕਦੇ ਜੀ।
ਹਾਂਜੀ।
ਥਣ ਜਿਹੜਾ ਬੜਾ ਕਮਾਲ ਦਾ ਇਹਦੇ ਕੋਲ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ, ਭਾਵੇਂ ਕੋਈ ਮਸ਼ੀਨ ਨਾਲ ਚਵਾਈ ਕਰ ਲੇ ਤੇ ਭਾਵੇਂ ਕੋਈ ਕਰ ਲੇ ਹੱਥ ਨਾਲ।
ਹਾਂਜੀ।
ਤੇ ਬਾਕੀ ਮਿਲਕ ਵੇਨ ਵੀ ਦੇਖ ਸਕਦੇ।
ਹਾਂ।
ਲੈ ਖੋਲ ਦੋ, ਤੋਰ ਹੀ ਦੋ ਇੱਕ ਵਾਰੀ। ਬਾਕੀ ਅੱਗੇ ਵੀ ਕਾਫੀ ਜਗ੍ਹਾ ਤੇ ਤੁਸੀਂ ਵੀਰ ਜੀ ਉਹਨਾਂ ਨੇ ਵੀਡੀਓ ਦੇਖਿਆ ਹੋਊਗਾ। ਵੀਰ ਜੀ ਉਹਨਾਂ ਦਾ ਮੇਨ ਜਿਹੜਾ ਵਾ ਦਲਾਲੀ ਦਾ ਕੰਮ ਹੈ ਉਤਰਾ।
ਤਿਆਰੀ ਚ ਆ, ਵੇਖੋ ਜੀ, ਭਾਵੇਂ ਸੂ ਹੀ ਪਏ, ਭਾਵੇਂ ਕੋਈ 2 ਦਿਨ ਖੜ ਵੀ ਸਕਦੀ। ਲੈ ਚੱਲ, ਲੈ ਚੱਲ। ਮੋੜ ਲਾ।
ਲੈ ਜਾਓ, ਉੱਥੇ ਘੁਮਾ ਲਿਆ, ਬਾਹਰੋਂ ਘੁਮਾ ਲਿਆ। ਇੱਕ ਮਿੰਟ ਰੋਕ ਦਿਓ ਇੱਥੇ। ਆਹ ਦੇਖ ਸਕਦੇ, ਚਲੋ ਲੈ ਜਾਓ ਜੀ। ਬਾਕੀ ਉਤਰਾ ਇਹ ਆ ਵੀ ਰੰਗ ਰੂਪ ਦੀ ਚੰਗੀ ਆ।
ਇਹ ਆ ਵੀ ਜਿਹੜਾ ਸਾਂਭਣ ਵਾਲਾ ਖੜੂਗਾ, ਦੁੱਧ ਇਹਨੇ ਚੰਗਾ ਭਰੀ ਜਾਣਾ। ਪੂਰੀ ਜਿੱਡੀ ਗਾਂ ਵਾ, ਪੂਰੀ ਓਡੀ ਸਾਂਭ ਨਹੀਂ ਹੋਈ।
ਲੇਵਾ ਤੇ ਜੇ ਹੋਰ।
ਬਾਕੀ ਜੇ ਹੁਣ ਵੀ ਗਾਂ ਦੀ ਪੂਰੀ ਸਾਂਭ ਹੋ ਜੇ ਤੇ ਇਹਨੇ ਦੁੱਧ ਪੂਰਾ ਕੱਢ ਦੇਣਾ ਜਿਹੜਾ। ਆਹ ਦੇਖ ਸਕਦੇ ਜੀ। ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ ਆਪਾਂ?
ਅੱਜ ਤਾਂ ਹੱਥੋਂ ਕਰਾ ਦੇਣਾ ਵੀਰ ਜੀ।
ਜਾਇਜ਼ ਜਿਹਾ ਕਰੀਏ ਕਿ ਤੁਹਾਨੂੰ ਪਤਾ ਹੀ ਆ।
ਹਾਂਜੀ। 55 ਕਰ ਦਈਏ।
ਕਰ ਦੋ ਮਾਨਤਾ ਨਾ।
50 ਦੀ ਦੇ ਦਈਏ।
ਹੋਰ ਕਰ ਦਈਏ।
ਪਹਿਲੇ ਫੋਨ ਤੇ ਜਾਂ ਦੂਜੇ ਦਾ ਲੋੜ ਹੀ ਨਾ ਪਏ।
ਇੱਕੋ ਗੱਲ ਕਰੀਏ ਫਿਰ।
ਕਰ ਦੋ, ਕੋਈ ਨਹੀਂ।
ਪੂਰੇ 45 ਦੀ।
ਛੋੜ ਛਾੜ ਕਰ ਦਾਂਗੇ, ਕੋਈ ਵੀਰ ਫੋਨ ਲਾਏ।
ਅੱਛਾ, ਛੋੜ ਕਰ ਦੋਗੇ 45 ਚੋਂ, ਹਨਾ?
ਹਾਂਜੀ, ਛੋੜ ਕਰ ਦਾਂਗੇ ਜੀ।
ਕੋਈ ਫੋਨ ਲਾਊਗਾ ਤੇ ਆਪੇ ਫਿਰ ਸੌਦਾ ਮੌਕੇ ਤੇ ਹੋ ਜਾਊਗਾ।
ਹਾਂਜੀ, ਕੋਈ ਫੋਨ ਲਾਏ। ਹਾਂਜੀ, ਦੁੱਧ 20 ਕਿਲੋ ਦੀ ਗਰੰਟੀ ਹੈ ਜੀ ਪੂਰੀ ਵਧੀਆ।
20 ਲੀਟਰ ਦੇ ਲਾਗੇ ਦੁੱਧ ਜਿਹੜਾ ਕਹਿੰਦੇ ਕੱਢ ਜੂਗੀ।
ਹਾਂਜੀ, ਵੇਖੋ ਜੀ, ਜੇ ਮਾਸਾ ਮੰਨ ਕੇ ਲਿੱਸਾ ਪਾਣਿਆ ਤੇ ਮੁੱਲ ਵੀ ਉਸ ਹਿਸਾਬ ਨਾਲ ਕੀਤਾ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਜੀ ਦੂਸਰੇ ਪਾਸੇ ਤੋਂ ਵੀ। ਬਾਕੀ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਾਸ ਕਰਕੇ ਖੜੋ ਜੀ।